ਚਲੋ ਜੇ ਕਹਿੰਦੇ ਅਸੀਂ MSP ਦੇ ਦਿੱਤੀ ਆ, ਹੁਣ ਉਹਦੀ ਖਰੀਦਦਾਰੀ ਤੇ ਕਰਨ। ਖਰੀਦਦਾਰੀ ਜਦੋਂ ਨਹੀਂ ਕਰਨੀ, ਰੇਟ ਤੈਅ ਕਰਨ ਦਾ ਤੇ ਤਾਂ ਫਾਇਦਾ। ਮੰਗ ਸਿਰਫ ਪੂਰੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਕੋਈ ਸਿਸਟਮ ਅਸੀਂ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਗਰੰਟੀ ਕਾਨੂੰਨ ਬਣਾਇਆ ਜਾਵੇ, ਜਿਹੜੀ ਵੀ ਕੋਈ ਫਸਲ ਖਰੀਦਣੀ ਆ ਉਸ ਰੇਟ ਤੋਂ ਥੱਲੇ ਕੋਈ ਨਾ ਖਰੀਦੇ। ਸੋਚਿਆ ਕਿਸਾਨਾਂ ਲਈ ਨਹੀਂ, ਆਪਣੀਆਂ ਵੋਟਾਂ ਲਈ ਸੋਚਿਆ। ਜੋ ਇਹਨਾਂ ਨੂੰ ਨਸੀਹਤ ਮਿਲੀ ਹੈ ਨਾ ਇਲੈਕਸ਼ਨਾਂ 'ਚ, ਇਹ ਉਹਦੇ ਤੋਂ ਸੋਚਦੇ ਆ, ਕਿਉਂਕਿ ਇਹਨਾਂ ਦੀ ਹਰ ਸੋਚ ਇਲੈਕਸ਼ਨ 'ਚ ਇਹੋ ਹੀ ਹੁੰਦੀ ਹੈ ਕਿ ਆਪਾਂ ਜਿੱਤਣਾ ਕਿੱਦਾਂ, ਨੂੰ ਵੋਟਾਂ ਕਿੱਦਾਂ ਮਿਲਣਗੀਆਂ। ਪੂਰੀ ਮੰਗ ਜਿੰਨਾ ਚਿਰ ਨਾ ਹੋਈ, ਜਿੰਨਾ ਚਿਰ C2+50 ਨਾ MSP ਨਾ ਮਿਲੀ, ਮਜ਼ਦੂਰਾਂ ਦੀ 700 ਦਿਹਾੜੀ ਨਾ ਹੋਈ ਨਰੇਗਾ 'ਚ, ਓਨਾ ਚਿਰ ਕਿਸਾਨ ਨਹੀਂ ਬਹਿਣਗੇ।
ਕੇਂਦਰ ਦੀ ਸਰਕਾਰ ਨੇ ਕਿਸਾਨਾਂ ਦੇ ਫਾਇਦੇ ਲਈ ਕੈਬਨਿਟ ਦੇ ਵਿੱਚ ਸਾਉਣੀ ਦੀਆਂ ਫਸਲਾਂ ਦੇ MSP 'ਚ ਵਾਧਾ ਕੀਤਾ ਹੈ। ਵੱਖੋ-ਵੱਖ ਫਸਲਾਂ ਦੇ ਵਿੱਚ ਵਾਧਾ ਕੀਤਾ ਹੈ, ਜਿੱਦਾਂ ਕਿ ਝੋਨੇ ਦੇ ਵਿੱਚ 117 ਰੁਪਏ ਔਰ ਜੇ ਕਿਹਾ ਜਾਵੇ ਮੱਕੀ ਦੇ ਵਿੱਚ 135 ਰੁਪਏ ਔਰ ਜੇ ਕਪਾਹ ਦੀ ਗੱਲ ਕੀਤੀ ਜਾਵੇ ਤੇ 501 ਰੁਪਈਆ ਵੱਧ ਤੋਂ ਵੱਧ ਜਿਹੜਾ ਹੈ ਉਹ ਵਧਾਇਆ ਹੈ। ਸਾਡੇ ਨਾਲ ਕਿਸਾਨ ਵੀ ਨੇ, ਕਿਸਾਨੀ ਵੀ ਕਰਦੇ ਨੇ ਔਰ ਕਿਸਾਨ ਆਗੂ ਵੀ ਨੇ, ਯੂਨੀਅਨਾਂ ਵੀ ਚਲਾਉਂਦੇ ਨੇ। ਗੱਲਬਾਤ ਕਰ ਲਾਂਗੇ। ਕੀ ਨਾਮ ਹੈ ਜੀ?
ਰਾਜਗਿੰਦਰ ਸਿੰਘ ਕਮਾਨ ਜੀ।
ਹੁਣ ਤੇ ਸਰਕਾਰ ਦਾ, ਕੇਂਦਰ ਦੀ ਦਾ ਧੰਨਵਾਦ ਬਣ ਗਿਆ।
ਨਹੀਂ, ਧੰਨਵਾਦ ਹਜੇ ਤੇ ਨਹੀਂ ਬਣਿਆ, ਹਜੇ ਤੇ ਉਲਟੀ ਕੰਮ ਕਰ ਰਹੇ ਨੇ, ਧੋਖਾ ਦੇਣ ਦੀ ਕੋਸ਼ਿਸ਼ ਕਰਨ ਡਏ ਆ। ਦੇਖੋ, ਇਹਨਾਂ ਨੇ ਰੇਟ 'ਚ ਵਾਧਾ ਕੀਤਾ, ਵਾਧਾ ਹਰ ਸਾਲ ਹੁੰਦਾ, 6 ਮਹੀਨੇ ਬਾਅਦ ਸਿਫਾਰਸ਼ਾਂ ਆਉਂਦੀਆਂ ਇਹਨਾਂ ਨੂੰ ਕਿ ਇੰਨਾ ਵਾਧਾ ਹੋਣਾ ਚਾਹੀਦਾ, ਔਰ ਉਹਦੀ ਪਰਸੈਂਟੇਜ ਹੁੰਦੀ ਆ ਕਿ 5%, 5.5 ਇੰਨਾ ਵਧਣਾ। ਹਰ ਸਾਲ ਵਾਧਾ ਵਾ, ਹਰ ਸਾਲ ਮਹਿੰਗਾਈ ਵੱਧ ਜਾਂਦੀ, ਉਸ ਹਿਸਾਬ ਨਾਲ ਵਾਧਾ, ਉਸ ਹਿਸਾਬ ਨਾਲ ਐਰਕਾਂ ਵੀ ਵਧਿਆ।
ਜਿੰਨਾ ਹਰ ਸਾਲ ਵਧਾਉਂਦੇ ਆ, ਉਹਦੇ ਨਾਲੋਂ ਤੇ ਐਤਕੀ 50 ਕੁ ਰੁਪਏ ਕਹਿੰਦੇ ਵੱਧ ਵਧਾ ਦਿੱਤਾ।
ਥੋੜ੍ਹਾ ਬਹੁਤਾ ਵੱਧ, ਉਹ ਤੁਹਾਨੂੰ ਦੱਸਿਆ ਕਿ ਪਰਸੈਂਟੇਜ 'ਚ ਜਦੋਂ ਆਉਂਦਾ ਉਦੋਂ ਉਹ ਵੱਧ ਜਾ। ਚਲੋ ਮੰਨ ਲਓ ਜੇ ਥੋੜ੍ਹਾ ਵੱਧ ਇਹਨਾਂ ਕਰ ਵੀ ਦਿੱਤਾ ਹੈ, ਤੇ ਇਹ ਤੇ ਇਹਨਾਂ ਨੂੰ ਸਮਝ ਆਈ ਨਾ ਵੀ ਸਾਡਾ ਨੁਕਸਾਨ ਹੋਣ ਡਿਆ, ਜੋ ਅਸੀਂ ਮੰਗਾਂ ਕਰਨ ਡੇ ਉਹ ਠੀਕ ਆ। ਉਹ ਮੰਗ ਸਿਰਫ ਪੂਰੀ ਨਹੀਂ ਕਰਨਾ ਚਾਹੁੰਦੇ, ਕਿਉਂਕਿ ਕੋਈ ਸਿਸਟਮ ਅਸੀਂ ਚਾਹੁੰਦੇ ਹਾਂ ਕਿ ਇਹਦਾ ਜਿਹੜਾ ਗਰੰਟੀ ਕਾਨੂੰਨ ਬਣਾਇਆ ਜਾਵੇ, ਜਿਹੜੀ ਵੀ ਕੋਈ ਫਸਲ ਖਰੀਦਣੀ ਆ ਉਸ ਰੇਟ ਤੋਂ ਥੱਲੇ ਕੋਈ ਨਾ ਖਰੀਦੇ। ਹੁਣ ਜੇ ਭਾਅ ਆਪਾਂ ਤੈਅ ਕਰ ਵੀ ਦਿੱਤਾ 14 ਤੇ, ਪਹਿਲਾਂ 23 ਤੇ ਕਰਦੇ ਸੀ, 8-9 ਘਟਾਤੇ ਆ ਸਗੋਂ। ਹੁਣ ਵਾਧਾ ਜਿਹੜਾ 23 ਫਸਲਾਂ ਤੇ ਹੁੰਦਾ ਸੀ, ਐਰਕਾਂ ਘੱਟ ਤੇ ਹੋਇਆ ਵਾ। ਪਰ ਚਲੋ ਜੇ ਕਹਿੰਦੇ ਅਸੀਂ MSP ਦੇ ਦਿੱਤੀ ਆ, ਹੁਣ ਉਹਦੀ ਖਰੀਦਦਾਰੀ ਤੇ ਕਰਨ। ਖਰੀਦਦਾਰੀ ਜਦੋਂ ਨਹੀਂ ਕਰਨੀ, ਰੇਟ ਤੈਅ ਕਰਨ ਦਾ ਤੇ ਤਾਂ ਫਾਇਦਾ।
ਝੋਨਾ ਵੀ ਖਰੀਦਿਆ ਜਾਣਾ, ਕਪਾਹ ਵੀ ਖਰੀਦੀ ਜਾਣੀ, ਮੱਕੀ ਵੀ ਖਰੀਦੀ ਜਾਂਦੀ ਹੈ।
ਆ ਬਿਲਕੁਲ, ਉਹ ਤੇ ਫਸਲਾਂ ਖਰੀਦੀਆਂ ਜਾਂਦੀਆਂ, ਪਰ ਅਸੀਂ ਕਹਿੰਦੇ ਸਾਰੀਆਂ ਖਰੀਦੋ ਨਾ। ਜੇ ਉਹ ਹੁਣ ਕਹਿੰਦੇ ਅਸੀਂ MSP ਸਾਰਿਆਂ ਤੇ ਦੇ ਦਿੱਤੀ ਆ, ਤੇ ਫਿਰ ਝੋਨਾ ਮੱਕੀ ਕਿਉਂ ਖਰੀਦਣ? ਬਾਕੀ ਵੀ ਖਰੀਦਣ, ਫਿਰ ਕਿਉਂ ਨਹੀਂ ਖਰੀਦਦੇ? ਇਹਨਾਂ ਦੇ ਤੇ ਲੀਡਰ ਕਹਿੰਦੇ।
ਚਲੋ ਦੱਬੀ ਜ਼ਬਾਨ 'ਚ ਹੀ ਕਿਤੇ ਨਾ ਕਿਤੇ ਕੇਂਦਰ ਦੀ ਸਰਕਾਰ ਨੇ ਕਿਸਾਨਾਂ ਲਈ ਸੋਚਿਆ ਤੇ
ਸੋਚਿਆ ਕਿਸਾਨਾਂ ਲਈ ਨਹੀਂ, ਆਪਣੀਆਂ ਵੋਟਾਂ ਲਈ ਸੋਚਿਆ। ਜੋ ਇਹਨਾਂ ਨੂੰ ਨਸੀਹਤ ਮਿਲੀ ਹੈ ਨਾ ਇਲੈਕਸ਼ਨਾਂ 'ਚ, ਇਹ ਉਹਦੇ ਤੋਂ ਸੋਚਦੇ ਆ, ਕਿਉਂਕਿ ਇਹਨਾਂ ਦੀ ਹਰ ਸੋਚ ਇਲੈਕਸ਼ਨ 'ਚ ਇਹੋ ਹੀ ਹੁੰਦੀ ਹੈ ਕਿ ਆਪਾਂ ਜਿੱਤਣਾ ਕਿੱਦਾਂ, ਨੂੰ ਵੋਟਾਂ ਕਿੱਦਾਂ ਮਿਲਣਗੀਆਂ। ਜੇ ਇਹ ਸੋਚ ਨਾ ਕਰਨ ਨਾ ਵੀ ਸਹੀ ਸੋਚ ਨਾ ਸੋਚ ਕੇ ਵੀ ਭਲਾ ਕਰਨਾ ਆਪਣੇ ਦੇਸ਼ ਵਾਸੀਆਂ ਦਾ, ਫਿਰ ਇਕੱਲਾ ਕਿਸਾਨਾਂ ਦਾ ਨਹੀਂ, ਨਾਲ ਮਜ਼ਦੂਰਾਂ ਦਾ ਵੀ ਕਰਨਗੇ। ਵੇਖੋ, ਜੇ ਕਿਸਾਨਾਂ ਨੂੰ ਇਹ ਪੂਰਾ ਰੇਟ ਦੇ ਦਿੰਦੇ, ਇਕੱਲੇ ਕਿਸਾਨਾਂ ਨੂੰ ਪੂਰਾ ਰੇਟ ਦੇਣ ਨਾਲ ਗੱਲ ਨਹੀਂ ਬਣਨੀ।
ਕਿਸਾਨਾਂ ਨੂੰ ਵੀ ਦੇਣ, ਨਾਲ ਪਲੱਸ ਮਜ਼ਦੂਰਾਂ ਦਾ ਵੀ ਜਿਹੜਾ ਨਰੇਗਾ ਵਾਲਾ ਵਾ ਉਹ 700 ਕਰਨ, ਉਹਨਾਂ ਨੂੰ ਸਾਲ ਪੂਰੀ ਦਿਹਾੜੀ ਮਿਲੇ, ਪਲੱਸ ਮੁਲਾਜ਼ਮਾਂ ਦਾ ਵੀ ਜੋ ਪੈਨਸ਼ਨਾਂ ਵਾ ਉਹ ਸਹੀ ਕੀਤੀਆਂ ਜਾਣ। ਇਹ ਸਾਰਾ ਕੁਝ ਸਹੀ ਹੋਊਗਾ ਤਾਂ ਸਾਡਾ ਹਿੰਦੁਸਤਾਨ ਸਹੀ ਹੋਣਾ ਵਾ, ਇਕੱਲੇ ਕਿਸਾਨਾਂ ਨਾਲ ਤਾਂ ਹੋਣਾ ਨਹੀਂ। ਕਿਸਾਨਾਂ ਨੂੰ ਤੇ ਇਹਨਾਂ ਨੇ ਜੇ ਕੋਈ ਕੋਸ਼ਿਸ਼ ਵੀ ਕਰਦੇ, ਜੇ ਸਾਡਾ ਨਾਂ ਹੀ ਲੈਂਦੇ ਆ ਸਿਰਫ ਵੀ ਅਸੀਂ ਵਧਾ ਕੇ ਤੇ ਰੌਲਾ ਇਹ ਪਾਤਾ ਕਿ MSP ਦੇ ਦਿੱਤੀ ਆ, ਔਰ ਲੋਕਾਂ ਨੂੰ ਪਤਾ ਨਹੀਂ, ਕਹਿੰਦੇ 14 ਫਸਲਾਂ ਦੇ ਦਿੱਤੀ ਆ, 23 ਤੇ ਅੱਗੇ ਤੈਅ ਕਰਦੇ, 9 ਇਹਨਾਂ 100 ਘਟਾਤੀਆਂ। ਇਹ ਸਿਰਫ ਸਾਨੂੰ ਘਰ ਬਹਾਉਣ ਲਈ ਆ ਵੀ ਤੁਸੀਂ ਲੜੋ ਨਾ, ਬਸ ਥੋੜ੍ਹਾ ਜਿਹਾ ਮਾੜਾ ਜਿਹਾ ਤੁਹਾਨੂੰ ਆਹ ਕਰਤਾ ਤੇ ਤੁਸੀਂ ਘਰ ਬਹਿ ਜਾਓ, ਲੜਾਈ ਨਾ ਲੜੋ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਇਹ ਲੜਾਈ ਹੁਣ ਇਕੱਲੀਆਂ ਕਿਸਾਨਾਂ 'ਤੇ ਨਹੀਂ ਆ, ਇਹ ਮਜ਼ਦੂਰਾਂ 'ਤੇ। ਹਰ ਲੜਾਈ ਹੁਣ ਕਿਸਾਨ ਲੜਨ ਡਿਆ ਅੱਗੇ ਹੋ ਕੇ, ਉਹਨਾਂ ਨੇ ਘਰ 'ਚ ਬਹਾਉਣਾ ਚਾਹੁੰਦੇ ਨੇ ਇਹੋ ਜਿਹੇ ਕੰਮ, ਪਰ ਕਿਸਾਨ ਹੁਣ ਸਮਝਦਾਰ ਨੇ। ਹਰ ਵਰਗ ਦਾ ਬੰਦਾ ਜਿਹੜਾ ਵਾ, ਹਿੰਦੁਸਤਾਨ ਦੇ ਸਾਰੇ ਲੋਕ ਇੰਨੇ ਕੁ ਸਮਝਦਾਰ ਹੋ ਗਏ ਨੇ, ਇਹਨਾਂ ਗੱਲਾਂ 'ਚ ਫਸਣ ਵਾਲੇ ਨਹੀਂ। ਉਹ ਆਪਣੀ ਪੂਰੀ ਮੰਗ ਕਰਦੇ ਰਹਿਣਗੇ ਤੇ ਪੂਰੀ ਮੰਗ ਜਿੰਨਾ ਚਿਰ ਨਾ ਹੋਈ, ਜਿੰਨਾ ਚਿਰ C2+50 ਨਾ, MSP ਨਾ ਮਿਲੀ, ਮਜ਼ਦੂਰਾਂ ਦੀ 700 ਦਿਹਾੜੀ ਨਾ ਹੋਈ ਨਰੇਗਾ 'ਚ, ਓਨਾ ਚਿਰ ਕਿਸਾਨ ਨਹੀਂ ਬਹਿਣਗੇ। ਪਲੱਸ ਮੁਲਾਜ਼ਮਾਂ ਦੀ, ਟਰੱਕ, ਹਰ ਇੱਕ ਨੂੰ ਮੁਸ਼ਕਲ ਹੁਣ ਤੇ ਆਈ ਹੈ ਤੇ ਹਰ ਇੱਕ ਦੀ ਕਿਸਾਨ ਲੜ ਰਿਹਾ।
ਹੋਰ ਵੀ ਸਾਥੀ ਨੇ, ਗੱਲਬਾਤ ਕਰ ਰਹੇ ਨੇ। ਕੀ ਨਾਮ ਹੈ ਜੀ?
ਲਖਵਿੰਦਰ ਸਿੰਘ।
ਲਖਵਿੰਦਰ ਜੀ, ਕਿੰਨਾ ਵਾਧਾ ਹੋਇਆ ਇਸ ਵੇਲੇ? ਮੰਨ ਲਓ ਜੇ ਇਕੱਲੇ ਮਾਝੇ ਮਾਝੇ ਦੀ ਗੱਲ ਕਰ ਲਈਏ ਤਾਂ ਇੱਥੇ ਝੋਨੇ ਦੀ ਫਸਲ ਜ਼ਿਆਦਾ ਬੀਜੀ ਜਾਂਦੀ ਹੈ, ਚਲੋ ਮੱਕੀ ਘੱਟ ਵਾ ਜਾਂ ਕਪਾਹ ਨਹੀਂ ਸਾਡੇ ਇੱਧਰ ਹੈਗੀ, ਤੇ ਕੀ ਸਮਝਦੇ ਹੋ ਕਿੰਨਾ ਕੁ ਫਾਇਦਾ ਹੋ ਗਿਆ, ਸਰਕਾਰ ਨੇ ਕਿੰਨਾ ਕਰਤਾ?
ਨਹੀਂ, ਸਰਕਾਰ ਨੇ ਤਾਂ ਜਿਹੜਾ ਫਾਇਦਾ ਕੀਤਾ ਕੀਤਾ, ਹੁਣ ਉਧਰ ਭਈਆਂ ਨੇ ਵੀ 500 ਰੁਪਏ ਵਧਾਤਾ ਵਾ ਲੇਬਰ ਦਾ ਕਿੱਲੇ ਪਿੱਛੇ, ਅਤੇ ਉਹ ਤੁਹਾਨੂੰ ਦੱਸਿਆ ਨਾਲੇ ਖਾਦ ਦਾ ਰੇਟ ਘੱਟ ਗਿਆ, ਨਾਲੇ ਖਾਦ ਦਾ ਉਹਨਾਂ ਆਪਣਾ ਦੂਜਾ ਮਾਰਾ 5 ਕਿਲੋ ਖਾਦ ਘਟਾਤੀ, ਤੇ ਜਿੱਥੇ ਅੱਗੇ 4000 ਰੁਪਏ ਲੈਂਦੇ ਉਹ ਹੁਣ ਉਹ ਵੀ ਕਹਿਣ ਡੇ 5000 ਤੇ 4500 ਲੈਣਾ। ਤੇ ਫਾਇਦਾ ਉਹੀ ਉਹਨਾਂ ਜਿੰਨਾ ਕੁ ਫਾਇਦਾ ਤਾਂ ਉਹਨਾਂ ਕੁ ਲੇਬਰ ਦਾ ਵਾਧਾ ਹੋ ਗਿਆ।
ਚਲੋ ਉਹ ਤੇ ਖੈਰ ਵਧਣਾ ਹੀ ਹੁੰਦਾ, ਜੇ ਸਰਕਾਰ ਨਾ ਵਧਾਉਂਦੀ ਫਿਰ ਆਪਣੀ ਜੇਬ ਚੋਂ ਵੀ ਤੇ ਪੈਸੇ ਜਾਣੇ।
ਫਿਰ ਵੀ ਉਹ ਤਾਂ ਅੱਗੇ ਦੇਣ ਹੀ ਡੇ ਆ, ਆਪਣੀ ਜੇਬ ਚੋਂ ਦੇਣੇ ਅੱਗੇ, ਨਾ ਸਰਕਾਰ ਦਊਗੀ ਤਾਂ ਫਿਰ ਤੇ ਦੇਣੇ ਦੇਣੇ, ਉਹ ਆਪਣੀ ਫਸਲ ਥੋੜ੍ਹੀ ਆਪਣਾ ਬਰਬਾਦ ਕਰ ਲੈਣੀ ਆ ਉਹ ਤਾਂ।
ਹੁਣ ਤੇ ਦੇ ਤੇ ਚਲੋ ਕੁਝ ਫਾਇਦਾ ਤੇ ਹੋਇਆ।
ਇੰਨੇ ਕਿਤੇ ਅੱਗੇ ਵੀ 50-60 ਰੁਪਏ ਅੱਗੇ ਵਧਾਉਂਦੇ, ਹੁਣ ਐਤਕੀ 100 ਵਧਾਤਾ, ਹੋਰ ਕਿੰਨਾ ਕੁ ਫਰਕ ਪੈ ਗਿਆ। ਹਾਂਜੀ, ਮਹਿੰਗਾਈ ਵੀ ਵੱਧ ਗਈ ਹੈ ਨਾ ਜੀ।
ਕਹਿੰਦੇ ਪਹਿਲਾਂ 50 ਵਧਾਉਂਦੇ ਸੀ, 112 ਰੁਪਈਏ ਇਸ ਵਾਰ ਵਧਾ ਤੇ। ਸਮਝਦੇ ਹੋ ਕਿ ਝੋਨੇ ਦੇ 112 ਵਧਣੇ ਕਿਤੇ ਨਾ ਕਿਤੇ ਲਾਹੇਵੰਦ ਸੌਦਾ ਤੇ ਮਾੜਾ ਮੋਟਾ ਤੇ ਫਰਕ ਪਿਆ ਹੀ ਹੈ, ਕਿਸਾਨ ਦੀ ਜੇਬ ਤੋਂ ਜਿਹੜਾ ਮਹਿੰਗਾਈ ਦਾ ਬੋਝ ਕੁਝ ਤੇ ਹਟਿਆ?
ਨਹੀਂ, ਕਿਸਾਨਾਂ ਤੇ ਸਗੋਂ ਬੋਝ ਜ਼ਿਆਦਾ। ਜਿਹੜਾ ਕਿ ਅਸਲੀ ਚਾਹੀਦਾ ਸੀ, ਇਹਨਾਂ ਨੇ ਲੋਲੀਪੌਪ ਦੇ ਦਿੱਤਾ ਕਿ ਲਓ ਤੁਸੀਂ ਹੁਣ ਠੰਡੇ ਬਸਤੇ 'ਚ ਪੈ ਜਾਓ ਤੇ ਆਰਾਮ ਨਾਲ ਆਰਾਮ ਕਰੋ। ਜਿਵੇਂ ਹੁਣ ਆਹ ਦੱਸ ਹੀ ਰਿਹਾ ਮੇਰਾ ਵੀਰ ਕਿ ਖਾਦ ਦੇ ਰੇਟ ਵਧ ਗਏ, ਮਨਰੇਗਾ ਸਕੀਮਾਂ ਖਤਮ ਹੀ ਕਰਤੀਆਂ ਇੱਕ ਕਿਸਮ ਦੀਆਂ। ਮਿਹਨਤਕਸ਼ ਲੋਕਾਂ ਨੂੰ ਮਿਹਨਤ ਦੇਣਾ ਤੇ ਇੱਕ ਪਾਸੇ ਰਹਿ ਗਿਆ, ਮਿਹਨਤ ਦੇ ਲਾਗੇ ਤੱਕ ਵੀ ਨਹੀਂ ਜਾਣ ਦਿੱਤਾ, ਨਾ ਦਿੰਦੇ ਨੇ। ਤੇ ਬਾਕੀ ਰਹੀ ਗੱਲ ਆਪਣੇ ਜੇ ਬਹੁਤਾ ਲੋਕਾਂ ਨੂੰ ਖੁਸ਼ ਕਰਨਾ ਹੈ, ਕੋਈ ਜਿਵੇਂ ਮਨਰੇਗਾ ਸਕੀਮਾਂ ਨੇ ਇਹ ਨਵੀਆਂ ਲਿਆਉਣ, ਜਾਂ ਸ਼ਿਵਨਾਥਨ ਦੀ ਰਿਪੋਰਟ ਜਿਹੜੀ ਹੈ ਉਹ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦੇਣ। ਤੇ ਖੁਸ਼ੀ ਤੇ ਉਦੋਂ ਸਾਹਮਣੇ ਹੁੰਦੀ ਹੈ ਜਦੋਂ ਤੁਹਾਨੂੰ ਤੁਹਾਡੇ ਮੂੰਹ 'ਚ ਕੋਈ ਦਾਣਾ ਪੈਂਦਾ ਜਾਂ ਤੁਹਾਨੂੰ ਮਿਹਨਤ ਮਿਲ ਰਹੀ ਹੈ, ਫਿਰ ਤੇ ਖੁਸ਼ੀ ਆਪਣੇ ਆਪ ਹੀ ਜ਼ਾਹਰ ਹੋ ਜਾਂਦੀ ਹੈ।
ਤੇ ਜੇ ਉਹ ਚੀਜ਼ਾਂ ਤੋਂ ਅਜੇ ਵੀ ਮਤਲਬ ਪਿਛਲੇ 10 ਸਾਲਾਂ 'ਚ ਹੁਣ ਥੋੜ੍ਹਾ ਜਿਹਾ ਸੋਚਣ ਲੱਗੇ ਨੇ ਕਿ ਇਹ ਵੀ ਜਮਾਤ ਇੱਕ ਹੈਗੀ ਹੈ, ਲੇਬਰ ਵੀ ਹੈਗੀ ਆ, ਕਿਸਾਨ ਵੀ ਹੈਗੇ ਨੇ ਜਾਂ ਮੁਲਾਜ਼ਮ ਵੀ ਹੈਗੇ ਨੇ। ਤੇ 10 ਸਾਲਾਂ 'ਚ ਤਾਂ ਕਦੀ ਸੋਚਿਆ ਤੱਕ ਨਹੀਂ, ਸੋਚਣਾ ਤੇ ਇੱਕ ਪਾਸੇ ਰਹੀ, ਇੱਕ ਤਰਫਾ ਈਰਖਾ ਜਾਂ ਮੰਦੀ ਭਾਸ਼ਾ ਇਹੋ ਅਜੇ ਤੱਕ ਸੁਣਨ ਨੂੰ ਮਿਲਿਆ ਜਾਂ ਵੇਖਣ ਨੂੰ ਮਿਲਿਆ। ਲੇਕਿਨ ਧੰਨਵਾਦ ਜੀ।
ਇਹ ਕਿਸਾਨ ਵੀ ਨੇ ਤੇ ਕਿਸਾਨ ਆਗੂ ਵੀ ਨੇ, ਕਿਸਾਨ ਯੂਨੀਅਨਾਂ ਵੀ ਚਲਾਉਂਦੇ ਨੇ। ਕਹਿੰਦੇ ਨੇ ਕਿ ਸਰਕਾਰ ਨੇ ਇਹ ਆਪਣਾ ਲਾਹਾ ਸੋਚਿਆ ਹੈ, ਕਿਸਾਨਾਂ ਦਾ ਸੰਘਰਸ਼ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਪੈਸੇ ਵਧਾਏ ਨੇ। ਦੂਸਰੇ ਪਾਸੇ ਆਖਦੇ ਨੇ ਕਿ ਜੇਕਰ ਕਿਸਾਨਾਂ ਨੂੰ ਖੁਸ਼ੀ ਕਰਨਾ ਹੈ ਤਾਂ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਤਾ ਜਾਏ। ਜਿਸ ਤਰੀਕੇ ਨਾਲ ਕਹਿੰਦੇ ਮਹਿੰਗਾਈ ਵਧੀ, ਜੇ 112 ਰੁਪਏ ਝੋਨੇ ਦੇ ਵਧਾ ਵੀ ਦਿੱਤੇ ਤੇ ਕੋਈ ਬਹੁਤਾ ਵੱਡਾ ਮਾਰਕਾ ਨਹੀਂ ਮਾਰਿਆ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।